PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸਿੱਖਿਆ ਵਿਭਾਗ ਦੇ ਆਦੇਸ਼ਾਂ ਤਹਿਤ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਅਨੂਪ ਸਿੰਘ ਅਤੇ ਸਮੁੱਚੀ ਕਮੇਟੀ ਮੈਂਬਰਾਂ ਦੀ ਦੇਖ ਰੇਖ ਹੇਠ ਜ਼ੋਨਲ ਪੱਧਰੀ ਸਕੂਲ ਖੇਡੀ ਟੂਰਨਾਮੈਂਟ ਦਾ ਇਨਾਮ ਵੰਡ ਸਮਾਗਮ ਸ੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਬੁਰਜ ਸਾਹਿਬ, ਧਾਰੀਵਾਲ ਵਿਖੇ ਹੋਇਆ, ਜਿਸ ਵਿੱਚ ਜ਼ੋਨਲ ਧਾਰੀਵਾਲ ਦੇ ਕਰੀਬ ਤੀਹ ਸਕੂਲਾਂ ਦੇ ਖਿਡਾਰੀਆਂ ਨੇ ਸ਼ਿਰਕਤ ਕੀਤੀ। ਵਿਸ਼ੇਸ਼ ਤੌਰ ਤੇ ਪਹੁੰਚੇ ਥਾਣਾ ਧਾਰੀਵਾਲ ਦੇ ਮੁਖੀ ਇੰਸਪੈਕਟਰ ਬਲਜੀਤ ਕੌਰ ਨੇ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਉਂਦੇ ਹੋਏ ਨਸ਼ਾ ਨਾ ਕਰਨ ਲਈ ਪ੍ਰੇਰਿਤ ਕੀਤਾ ਅਤੇ ਕਿਹਾ ਕਿ ਉਹ ਪੜ੍ਹਾਈ ਦੇ ਨਾਲ ਨਾਲ ਖੇਡਾਂ ਪ੍ਰਤੀ ਆਪਣੀ ਰੁਚੀ ਵਧਾ ਕੇ ਚੰਗੇ ਖਿਡਾਰੀ ਬਣ ਕੇ ਮਾਪਿਆਂ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜਿੰਨੇ ਵੀ ਆਏ, ਸਕੂਲ ਦੇ ਹੈੱਡਮਾਸਟਰ ਜੀ, ਡੀਓ ਸਾਹਿਬ ਸਰਦਾਰ ਜਗਰੂਪ ਸਿੰਘ ਜੀ ਤੇ ਬਾਕੀ ਸਰਪੰਚ ਪੰਚ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਵੀ ਇਹ ਮੌਕਾ ਮਿਲਿਆ ਵਾ। ਇਸ ਸਪੋਰਟਸ ਦੇ ਜਿਹੜੇ ਦੇ ਨਾਲ ਨਾਲ ਅੱਜ ਮੈਂ ਬੱਚੇ ਦੇਖੇ ਬੜੇ ਵਧੀਆ, ਤੇ ਇਹਦੇ ਨਾਲ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਵੀ ਇਹਨਾਂ ਨੂੰ ਨਸ਼ਿਆਂ ਸੰਬੰਧੀ, ਜਿਹੜੇ ਸਾਡੇ ਬੱਚੇ ਅੱਜ ਕੱਲ੍ਹ ਦੇ ਜਿਹੜੇ ਜਵਾਨ ਆ, ਇਹ ਦਲਦਲ ਦੇ ਵਿੱਚ ਫਸੇ ਜਾ ਰਹੇ ਹੈਗੇ ਨੇ। ਸਾਡੇ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਹੈਗੀਆਂ ਨੇ, ਸਾਡੇ ਐਸਐਸਪੀ ਸਾਹਿਬ ਵੱਲੋਂ ਨੇ ਕਿ ਸਕੂਲਾਂ, ਕਾਲਜਾਂ, ਪਿੰਡਾਂ ਵਿੱਚ ਜਾ ਕੇ ਇਹਨਾਂ ਬੱਚਿਆਂ ਨੂੰ ਅਵੇਅਰ ਕਰੋ ਕਿ ਜਿਹੜੇ ਬੱਚੇ ਸਾਡੇ ਛੋਟੇ ਹੀ ਸਤਾਰਾਂ ਅਠਾਰਾਂ ਸਾਲਾਂ ਦੇ ਵਿੱਚ ਹੀ ਕਈ ਨਸ਼ਿਆਂ ਦੇ ਲੱਗ ਚੁੱਕੇ ਹੈਗੇ ਨੇ, ਤੇ ਇਹਨਾਂ ਬੱਚਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੱਗ ਚੁੱਕੇ ਉਹਨਾਂ ਦਾ ਅਸੀਂ ਟਰੀਟਮੈਂਟ ਕਰਾਈਏ। ਤੇ ਜਿਹੜੇ ਬੱਚੇ ਸਪੋਰਟਸ ਵਿੱਚ ਅੱਜ ਦੇਖੋ ਕਿਵੇਂ ਵਧੀਆ ਭੰਗੜਾ ਉਹਨਾਂ ਨੇ ਕੀਤਾ ਹੈਗਾ, ਕਿੰਨਾ ਵਧੀਆ ਲੱਗਾ ਹੈਗਾ। ਤੇ ਦੂਸਰੇ ਜਿਹੜੇ ਬੱਚੇ ਬੈਕ ਤੇ ਬੈਠੇ ਹੈਗੇ, ਮੈਂ ਇਹਨਾਂ ਨੂੰ ਇਹੀ ਕਹੂੰਗੀ ਕਿ ਜੇ ਤੁਹਾਨੂੰ ਕੋਈ ਬਾਹਰੋਂ ਆਣ ਕੇ ਕੋਈ ਸਕੂਲ ਦੀ ਗਰਾਊਂਡ ਵਿੱਚ ਆ ਕੇ ਕੋਈ ਇੱਦਾਂ ਦਾ ਨਸ਼ਾ ਦਿੰਦਾ ਹੈਗਾ, ਜਿਹੜੇ ਨਸ਼ੇ ਲਾਉਂਦੇ ਹੈਗੇ ਆ, ਉਹ ਪਹਿਲਾਂ ਉਹਨਾਂ ਨੂੰ ਫ੍ਰੀ ਦਿੰਦੇ ਹੈਗੇ ਆ ਕਿ ਇਹ ਤੁਸੀਂ ਦੇਖੋ ਕਿਵੇਂ ਦੀ ਵਧੀਆ ਚੀਜ਼ ਆ, ਤੂੰ ਬੜਾ ਪੜ੍ਹੇਗਾ, ਤੂੰ ਐਂ ਵਾ, ਤੂੰ ਖੇਲੇਗਾ ਬਹੁਤ ਵਧੀਆ, ਤੇ ਉਹ ਉਹਨਾਂ ਨੂੰ ਲਾਉਂਦੇ ਨੇ ਕਿਉਂਕਿ ਉਹਨਾਂ ਦਾ ਬਿਜ਼ਨਸ ਹੈਗਾ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਕੋਈ ਵੀ ਇਹੋ ਜਿਹੀ ਚੀਜ਼ ਕਿਸੇ ਦੇ ਕਹਿਣੇ ਨਾ ਹੀ ਖਾਣੀ, ਨਾ ਹੀ ਤੁਸੀਂ ਇਹ ਜਿਹੜੇ ਹੈਗੇ ਆ ਨਸ਼ਿਆਂ ਵਾਲਾ ਦਿਮਾਗ 'ਚ ਸੋਚਣਾ। ਸਪੋਰਟਸ ਕਰਨੀ ਤੇ ਪੜ੍ਹਨਾ ਹੈ ਤੇ ਆਪਣੇ ਪੰਜਾਬ ਦਾ ਜਿਹੜਾ ਨਾਂ ਰੋਸ਼ਨ ਕਰੋ। ਤੇ ਇਹ ਜਿਹੜੇ ਬੱਚੇ ਸਾਡੇ ਹੈਗੇ ਆਉਣ ਵਾਲਾ ਭਵਿੱਖ ਆ, ਜੇ ਸਾਡੇ ਬੱਚੇ ਹੀ ਨਹੀਂ ਰਹੇ ਹੈਗੇ ਤੇ ਸਾਡਾ ਕੋਈ ਭਵਿੱਖ ਨਹੀਂ, ਕੋਈ ਜਾਇਦਾਦ ਨਹੀਂ, ਕੁਛ ਨਹੀਂ। ਜੇ ਸਾਡੇ ਬੱਚਿਆਂ ਨੂੰ ਮੈਂ ਇਹੀ ਬੇਨਤੀ ਕਰੂੰਗੀ ਕਿ ਜਿਸ ਤਰ੍ਹਾਂ ਤੁਸੀਂ ਇਹ ਦੱਸਿਆ ਇਹਨਾਂ ਨੇ ਕਿ ਬਹੁਤ ਅੱਛਾ ਸਕੂਲ ਹੈਗਾ। ਮੈਂ ਇਹ ਆਸ ਕਰਦੀ ਹਾਂ ਕਿ ਇੱਥੋਂ ਵੀ ਬੱਚੇ ਜਿਹੜੇ ਆਫੀਸਰ ਬਣਨ। ਇਹੋ ਜੀ ਨਸ਼ਿਆਂ ਵਾਲੀ ਜਿਹੜੀ ਗੱਲ ਹੈਗੀ ਆ, ਕੋਈ ਵੀ ਇੱਥੋਂ ਕੋਈ ਨਾ ਉੱਠੇ। ਮੇਰੀ ਇਹੀ ਬੇਨਤੀ, ਜੇ ਤੁਹਾਨੂੰ ਕੋਈ ਇਦਾਂ ਦਾ ਲੱਗਦਾ ਹੈਗਾ ਕਿ ਸਾਡੇ ਕੋਲ ਬਾਹਰੋਂ ਆਣ ਕੇ ਸਾਨੂੰ ਇਹ ਕੋਈ ਲਾ ਰਿਹਾ ਹੈਗਾ ਜਾਂ ਨਸ਼ਾ ਵੇਚ ਰਿਹਾ, ਦੇ ਰਿਹਾ, ਤੁਰੰਤ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਦੱਸੋ, ਸਾਨੂੰ ਦੱਸੋ, ਅਸੀਂ ਉਹਨਾਂ ਦਾ ਜਿਹੜੀ ਕੇਸ ਰਜਿਸਟਰ ਕਰੀਏ। ਤੇ ਜਿਹੜੇ ਬੱਚੇ ਲੱਗ ਚੁੱਕੇ ਹੈਗੇ ਜਾਂ ਇਦਾਂ ਦਾ ਕੋਈ ਹੈਗਾ, ਉਹਨਾਂ ਦਾ ਵੀ ਅਸੀਂ ਉਹਨਾਂ ਨੂੰ ਟ੍ਰੀਟਮੈਂਟ ਕਰਾਵਾਂਗੇ ਤੇ ਉਹਨਾਂ ਨੂੰ ਅਸੀਂ ਦਾਖਲ ਕਰਾਵਾਂਗੇ। ਤੇ ਜਿਹੜਾ ਕਿ ਇਹ ਨਸ਼ਿਆਂ ਸੰਬੰਧੀ ਮੇਰਾ ਇਹੀ ਆ, ਸਾਰੇ ਬੱਚੇ ਜਿਹੜੇ ਸਾਡੇ ਆ ਨਸ਼ਿਆਂ ਦੇ ਦਲਦਲ ਚੋਂ ਫਸ ਰਹੇ ਨੇ, ਪਰ ਇਹਨਾਂ ਤੋਂ ਦੂਰ ਰਹੋ, ਜਾਗਰੂਕ ਕਰੋ ਇੱਕ ਦੂਜੇ ਦੇ ਨਾਲ ਸਾਰੇ ਜਣੇ ਇਸ ਚੀਜ਼ ਨੂੰ। ਸ- ਬੱਚੇ ਸਿਆਣੇ ਜੋ ਦੂਰ ਰਹੋ ਇਸ ਨਸ਼ਿਆਂ ਦੇ ਵਿੱਚੋਂ। ਮੈਂ ਬਹੁਤਾ ਟਾਈਮ ਨਹੀਂ ਲੈਣਾ, ਬਸ ਮੈਂ ਨਸ਼ਿਆਂ ਸੰਬੰਧੀ ਇੰਨਾ ਹੀ ਕੁਝ ਕਹਿਣਾ ਚਾਹੁੰਦੀ ਹਾਂ। ਜੈ ਹਿੰਦ।